ਸਾਰਾ ਦਿਨ ਨਾ ਆ ਬੂਝਿਆਂ ਜਿਹਾਂ ਦਾ ਹੀ ਗੰਦ ਖਿਲਰਿਆ ਰਹਿੰਦਾ। ਕਿੰਨੀ ਵਾਰੀ ਕਿਹਾ ਵੀ ਦਰਖਤ ਇਹ ਪੱਟ ਦੇ, ਪੱਟ ਦੇ, ਸੁਣਦੇ ਹੀ ਨਹੀਂ ਹੈਗਾ ਗੱਲ ਨੂੰ ਉਹ ਵੀ।
ਤੂੰ ਕਿਹੜਾ ਸੁਣਦੀ ਐ? ਤੈਨੂੰ ਵੀ ਬਥੇਰੀ ਵਾਰੀ ਕਿਹਾ ਵੀ ਦਾਲ ਦੇ ਵਿੱਚ ਘਿਓ ਪਾ ਦਿਆ ਕਰ।
ਸ਼ਰਮ ਕਰ ਲੈ ਸ਼ਰਮ, ਮੈਂ ਤੇਰੀ ਲੱਗਦੀ ਕੀ ਆ? ਮਾੜਾ ਮੋਟਾ ਨਾ ਦੇਖ ਕੇ ਮਸਕਰੀਆਂ ਕਰੀਦੀਆਂ ਹੁੰਦੀਆਂ ਹੈਗੀਆਂ।
ਓਏ ਥਾਂ ਸਰ ਲੱਗਦੀ ਐ, ਭਰਜਾਈ ਲੱਗਦੀ ਐ, ਫਿਰ ਕਿਉਂ ਨਾ ਮਜ਼ਾਕ ਕਰਾਂ?
ਮਜ਼ਾਕ ਕਰਦੇ ਹੁੰਦੇ ਆ ਨਾ, ਉਹ ਹੋਰ ਤਰੀਕੇ ਨਾਲ ਕਰਦੇ ਹੁੰਦੇ ਆ, ਪਰ ਤੇਰੀ ਤਾਂ ਅੱਖ ਨਾ ਉਹ ਕਹਿੰਦੇ ਹੁੰਦੇ ਆ 100 ਲੁੱਚਾਂ ਦਾ ਲੁੱਚਾਂਗਾ ਤੂੰ, ਜਿਹੜੀ ਅੱਖ ਨਾਲ ਮੈਨੂੰ ਦੇਖਦਾਗਾ।
ਦੇਖ, ਲੁੱਚਾ ਤਾਂ ਤੂੰ ਮੈਨੂੰ ਕਹਿ ਦਿੱਤਾ, ਹੁਣ ਤੂੰ ਮੇਰਾ ਲੁੱਚਪਣਾ ਦੇਖੀ ਤੇਰੇ ਨਾਲ ਮੈਂ ਕਰਦਾ ਕੀ ਐ।
ਕੋਈ ਨਾ, ਆਉਣ ਵਾਲਾ ਹੀ ਹੈ ਡਰਾਈਵਰ ਅੱਜ। ਉਹਦਾ ਫੋਨ ਆਇਆ ਸੀ ਕੱਲ ਵੀ ਕੱਲ ਨੂੰ ਮੈਂ ਆਉਂਗਾ। ਆਈ ਨਹੀਂ ਪਤਾ ਹੁਣ ਆ ਜੇ, ਆਈ ਨਹੀਂ ਪਤਾ ਆ ਜੇ ਘੰਟੇ ਨੂੰ ਆ ਜੇ। ਕਟਾਊਂ ਉਹ ਤੋਂ ਮੋਰ, ਦੱਸੂ ਉਹਨੂੰ ਤੇਰੀ ਕੱਲੀ ਕੱਲੀ ਕਰਤੂਤ।
ਕੀ ਦੱਸੇਂਗੀ? ਕੀ ਦੱਸ ਸਕਦੀ ਐ ਤੂੰ? ਹੈਂ, ਤੈਨੂੰ ਪਤਾ ਨਹੀਂ ਵੀ ਮੈਂ ਕਿਸ ਹੱਦ ਤੱਕ ਜਾ ਸਕਦਾ।
ਨਾ ਕਿਸ ਹੱਦ ਤੱਕ ਜਾ ਸਕਦਾ ਤੂੰ? ਜੇ ਮੈਂ ਤੇਰੇ ਮੂਹਰੇ ਬੋਲਦੀ ਨਹੀਂ ਤਾਂ ਤੂੰ ਮੇਰੇ ਸਿਰ ਤੇ ਚੜ ਕੇ ਬੈਠ ਗਿਆ। ਮੈਂ ਸੋਚਦੀ ਆ ਵੀ ਕਾਹਨੂੰ ਕਾਹਨੂੰ, ਚੱਲ ਵੱਡਾ ਘਰ ਦੀ ਇੱਜ਼ਤ ਆ, ਘਰੇ ਗੱਲ ਰਹਿਣ ਦੇ। ਪਰ ਮੈਨੂੰ ਤਾਂ ਲੱਗਦਾ ਨਾ ਤੂੰ ਉਹ ਲੋਕਾਂ ਵਾਲੀ ਲਾਹ ਪਾ ਕਰਾਉਣੀ ਆ। ਜਿੰਨਾ ਟਾਈਮ ਤੇਰੇ ਪੈਂਦੇ ਨਹੀਂ ਨਾ ਹਾਰ, ਤੂੰ ਨਹੀਂ ਸੁਧਰਦਾ।
ਓਏ ਤਾਂ ਹੀ ਤਾਂ ਤੈਨੂੰ ਕਹਿਣਾ ਵੀ ਘਰ ਦੀ ਇੱਜ਼ਤ ਘਰ 'ਚ ਹੀ ਰਹਿਣ ਦੇ, ਫਿਰ ਆਪਣੇ 'ਚ ਕੀ ਵੰਡਿਆ। ਨਾਲੇ ਚਰਨਾ ਵੀ ਤਾਂ ਮੇਰਾ ਹੀ ਭਾਈ ਹੈ। ਚਰਨੇ ਨੇ ਬੁਰਕੀ ਲਾ ਕੇ ਖਾ ਲਈ ਜਾਂ ਮੈਨੇ ਖਾ ਲਈ, ਕੀ ਫਰਕ ਹੈ?
ਤੁਹਾਡਾ ਇੱਕ ਖੂਨ ਆ, ਤੁਹਾਨੂੰ ਨਹੀਂ ਫਰਕ ਹੋਣਾ, ਪਰ ਮੈਨੂੰ ਬਹੁਤ ਫਰਕ ਪੈਂਦਾ। ਮੈਂ ਉਹਦੇ ਨਾਲ ਵਿਆਹ ਕੇ ਆਈ ਹਾਂ ਇਸ ਘਰ 'ਚ, ਉਸੇ ਨਾਲ ਹੀ ਰਹੂੰਗੀ। ਇਹ ਨਾ ਸੋਚ ਵੀ ਕਦੇ ਮੇਰੇ ਨਾਲ ਵੀ ਟਾਂਕਾ ਫਿੱਟ ਕਰ ਦੂਗੀ ਇਹ।
ਮੈਨੂੰ ਲੱਗਦਾ ਹੈ ਤੂੰ ਇਸ ਘਰ ਦੇ ਵਿੱਚ ਦੋ ਪਾੜ ਕਰਾ ਕੇ ਹਟੇਂਗੀ। ਕੋਈ ਗੱਲ ਨਹੀਂ, ਆ ਜਾਣ ਦੇ ਚਰਨੇ ਨੂੰ, ਮੈਂ ਪੁੱਛਦਾ ਉਹਨੂੰ।
ਨਾ ਤੂੰ ਕਿਉਂ ਉਹਨੂੰ ਪੁੱਛਦਾਗਾ?
ਮੈਂ
ਦੱਸੀ ਮੈਨੂੰ ਕੀ ਤੂੰ ਉਹਨੂੰ ਉਂਗਲ ਲਾਏਗਾ? ਉਹ ਤਾਂ ਮੇਰੀ ਗੱਲ ਸੁਣੂਗਾ। ਜੇ ਉਹਨੂੰ ਮੈਂ ਕਹਤਾ ਨਾ ਵੀ ਆਪਾਂ ਅੱਡ ਹੋ ਕੇ ਬਹਿ ਜਾਂਦੇ ਆ, ਤਾਂ ਤੇਰੇ ਭਾਂਡੇ ਤਾਂ ਐਂ ਜਾਣਗੇ ਐਂ।
ਅੱਛਾ, ਇਹ ਵਹਿਮ ਵੀ ਤੇਰਾ ਲਿਕੜ ਜੂਗਾ। ਜਿਹੜੇ ਤੂੰ ਆ ਫਿਰਦੀ ਨਾ ਉੱਡਦੀ ਖੰਭਾਂ ਜਿਹੀਆਂ ਤੇ, ਜਦੋਂ ਆ ਗਿਆ ਚਰਨਾ ਉਹੀ ਕੱਟੂ ਇਹ ਤੇਰੇ, ਤੈਨੂੰ ਫੇਰ ਹਾਕ ਲਾਊਗੀ ਵੀ ਜੇ ਮੈਂ ਜੱਸੇ ਨਾਲ ਹਾਮੀ ਭਰ ਦਿੰਦੀ ਤਾਂ ਚੰਗੀ ਰਹਿੰਦੀ।
ਹਾਂ, ਜੇ ਮੈਂ ਜੱਸੇ ਦੀਆਂ ਤਲੀਆਂ ਚੱਟ ਲੈਂਦੀ ਤਾਂ ਮੈਂ ਚੰਗੀ ਲੈਂਦੀ। ਨਾਲੇ ਮੈਂ ਉੱਧਰ ਬੁਰਕੀ ਲਾਉਂਦੀ, ਨਾਲੇ ਮੈਂ ਇੱਧਰ ਬੁਰਕੀ ਲਾਉਂਦੀ। ਮੈਂ ਉਹਨਾਂ ਤੀਵੀਆਂ ਚੋਂ ਨਹੀਂ ਹੈਗੀ ਜਿਹੜੇ ਚਾਰੇ ਪਾਸੇ ਐਂ ਚੱਕਰ ਚਲਾਉਂਦੀਆਂ, ਠੀਕ ਆ ਨਾ? ਇੱਜ਼ਤ ਘਰ ਦੀ ਧੀ ਐ ਮੈਂ, ਇੱਜ਼ਤ ਬਣ ਕੇ ਰਹੂੰਗੀ, ਇੱਜ਼ਤ ਬਣ ਕੇ ਆਈ ਹੈਗੀ ਡਰਾਈਵਰ ਦੀ। ਇਹ ਤੂੰ ਸੋਚਾਂ ਕੱਢ ਦੇ ਨਾਲੇ ਮਨ ਚੋਂ।
ਓਏ ਇੱਜ਼ਤ ਨੂੰ ਕੀ ਹੈ, ਵੈਸੇ ਵੀ ਤਾਂ ਲੋਕ ਗੱਲਾਂ ਹੀ ਬਣਾਉਂਦੇ ਨੇ ਵੀ ਚਰਨਾ ਤਾਂ ਰਹਿੰਦਾ ਗੱਡੀ ਤੇ, ਤੇ ਜੱਸਾ ਘਰੇ।
ਘਰੇ ਇਕੱਲੀ ਹੁੰਦਾ ਹੈ।
ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ ਹੈਗੀ। ਲੋਕ ਤਾਂ ਬਾਅਦ 'ਚ ਵੀ ਗੱਲਾਂ ਬਣਾਉਣਗੇ। ਜਦੋਂ ਮੈਂ ਤੇਰੇ ਨਾਲ ਟਾਂਕਾ ਫਿੱਟ ਕਰ ਲਿਆ, ਉਦੋਂ ਕਿਹੜਾ ਲੋਕ ਗੱਲਾਂ ਨਹੀਂ ਬਣਾਉਣਗੇ ਵੀ ਡਰਾਈਵਰ ਨੂੰ ਛੱਡ ਕੇ, ਡਰਾਈਵਰ ਤਾਂ ਉੱਧਰ ਤੁਰਿਆ ਫਿਰਦਾ ਰਹਿੰਦਾ ਸੀ ਤੇ ਹੁਣ ਜੱਸੇ ਨਾਲ ਟਾਂਕਾ ਫਿੱਟ ਕਰ ਲਿਆ। ਮੈਂ ਨਹੀਂ ਕਦੇ ਲੋਕਾਂ ਦੀ ਪਰਵਾਹ ਕੀਤੀ, ਨਾਲੇ ਲੋਕ ਤਾਂ ਇੱਕ ਗੱਲਾਂ ਦੀਆਂ 10 ਗੱਲਾਂ ਬਣਾਉਂਦੇ ਹੈਗੇ।
ਤਾਂ ਹੀ ਤਾਂ ਕਹਿਣਾ ਵੀ ਜੇ ਗੱਲਾਂ ਬਣਾਉਂਦੇ ਨੇ, ਕੁਛ ਖੱਟ ਤਾਂ ਲਵੇ ਜੱਸਾ, ਗੱਲਾਂ ਤਾਂ ਬਣਦੀ ਨਹੀਂ।
ਇਹ ਤਾਂ ਤੇਰਾ ਵਹਿਮ ਆ ਖੱਟਣ ਖਟਾਉਣ ਵਾਲਾ ਤਾਂ, ਠੀਕ ਆ। ਆ ਜਾਂਦੇ ਅੱਜ ਡਰਾਈਵਰ ਨੂੰ। ਆ ਤੇਰਾ ਜਿਹੜਾ ਤੇਰੇ ਮਨ 'ਚ ਭਰਿਆ ਹੋਇਆ ਨਾ ਭਾਂਗਾ ਟੋਟਾ, ਇਹ ਸਭ ਪੂਰਾ ਜੇ ਨਾ ਕਰਾਇਆ ਨਾ, ਤਾਂ ਮੈਨੂੰ ਵੀ ਤੂੰ ਭਾਬੀ ਨਾ ਜਾਣੀ।
ਵੱਡੀ ਨਿੰਮੋ, ਨਿੰਮੋ, ਤੇਰੇ ਵਰਗੀਆਂ ਅਲਕ ਵਸ਼ੇਰੀਆਂ ਬੜੀਆਂ ਕਾਬੂ ਕਰੀਆਂ ਨੇ ਮੈਂ, ਤੇ ਤੂੰ ਤਾਂ ਚੀਜ਼ੇ ਕੀ ਐ। ਦੇਖਦੀ ਜਾ ਤੇਰੇ ਨਾਲ ਬਣਦਾ ਕੀ ਐ। ਤੇਰੀ ਜ਼ਿੰਦਗੀ ਦੇ ਵਿੱਚ ਐਵੇਂ ਦਾ ਜ਼ਹਿਰ ਘੋਲੂੰਗਾ ਨਾ, ਨਾ ਘੁੱਟ ਅੱਗੇ ਲੰਘੂਗੀ, ਨਾ ਤੂੰ ਮੂੰਹ 'ਚ ਰੱਖਣਾ ਸਕਦੀ ਐ।
ਵੇ ਉਹ ਤਾਂ ਹੋਰ ਸੀ ਜਿਹੜੀਆਂ ਤੇਰੇ ਪੈਰ ਦੀ ਜੁੱਤੀ ਬਣ ਗਈਆਂ, ਮੈਂ ਤਾਂ ਥੁੱਕਦੀ ਵੀ ਨਹੀਂ, ਤੁਰਦਾ ਲੱਗ ਇੱਥੋਂ।
ਚੱਲ, ਅੱਜ ਤੇਰਾ ਇਹ ਵਹਿਮ ਵੀ ਕੱਢੇ ਦੇਣਾ।
ਕੋਈ ਗੱਲ ਨਹੀਂ, ਪਾਣੀ ਤਾਂ ਪੁਲ ਹੇਠ ਦੀ ਲੰਘਣਾ।
ਚਲੋ, ਤੈਨੂੰ ਮੈਂ ਦੱਸਦਾ, ਚੱਲ ਚੱਲ।
ਛੱਡ ਮੈਨੂੰ। ਛੱਡ।
ਚੱਲ।
ਛੱਡ, ਛੱਡ ਮੈਨੂੰ, ਛੱਡ, ਛੱਡ, ਛੱਡ।
ਮੇਰੇ ਸਾਲੀ ਦੀਆਂ ਗੱਡੀਆਂ ਦੀ ਐਂ ਲੱਗਦੀ ਐ, ਨਾ ਰਾਤ ਨੂੰ ਨੀਂਦ ਆਵੇ, ਨਾ ਦਿਨੇ ਚੈਨ ਆਵੇ। ਸਾਰਾ ਦਿਨ ਖੂੰ ਖੂੰ ਟੀ ਟੀ ਜਾਂਦੀ ਐ। ਜੇ ਇਹ ਰਾਹ ਤੇ ਤੁਰ ਗਈ, ਕੀ ਕਰਾਂਗੇ? ਜੇ ਡਰਾਈਵਰ ਨਾ ਹੁੰਦੇ, ਦੱਸ ਕੀ ਕਰਦੇ? ਦੇਖ ਓਏ ਕਿਵੇਂ ਲੜਦੇ ਨੇ ਭੈਣ ਜਦਾ ਕਜੀਆ। ਘਰੇ ਵੜਦੇ ਆ ਪਹਿਲਾਂ ਉਹ ਦੇਖ ਲੈ, ਉਹ ਗੱਡੀ ਦਾ ਐਕਸੀਡੈਂਟ, ਹਾਏ ਹਾਏ ਕਿੰਨਾ ਭੈੜਾ ਹੋਇਆ ਦੀ ਓਏ। ਬੰਦੇ ਦਾ ਨਾ ਹੱਡ ਥਿਆ ਨਾ ਮਾਸ ਥਿਆ, ਬੁਰਾ ਹਾਲ ਹੋ ਗਿਆ। ਭੈਣਾ ਜੀ ਕੱਚਾ ਹੋਇਆ ਪਿਆ ਉਦੋਂ ਦਾ। ਇੱਕ ਤਾਂ ਐਂ ਜੀ ਕਰਦਾ ਵੀ ਡਰਾਈਵਰੀ ਛੱਡ ਦੇ ਓਏ, ਐਡਾ ਭੈੜਾ ਐਕਸੀਡੈਂਟ। ਪਰ ਡਰਾਈਵਰੀ ਬਿਨਾਂ ਕਰੇਗਾ ਵੀ ਕੀ? ਖਾਣ ਨੂੰ 4 ਰੁਪਈਏ ਕਿੱਥੋਂ ਲਿਆਏਗਾ ਬੌਲਿਆ? ਇਹ ਵੀ ਨਹੀਂ ਛੱਡੀਆਂ ਜਾਂਦੀਆਂ। ਇਹਦਾ ਕਹਿਣਾ ਆਪਣਾ ਤਾਂ ਆਹ ਸੜਕਾਂ ਨਾਲੇ ਵਾਹ ਪਿਆ ਹੋਇਆ ਡਰਾਈਵਰ ਦਾ, ਉਹ ਕੰਮ ਹੋ ਰਿਹਾ ਹੁਣ ਤਾਂ। ਹੁਣ 4 ਦਿਨ ਘਰੇ ਆਇਆ, ਐ 4 ਦਿਨ ਕਿਹੜੇ, ਉਹਦਾ ਮਨ ਕਰੇ ਬਾਬੂ ਦਾ ਜੇ ਘਰੇ ਬੈਗ ਧਰੀਏ, ਬਾਅਦ ਚ ਫੇਰ ਮਾਰੇ ਫੋਨ, ਆ ਜਾ ਬਾਈ ਗੱਡੀ ਭਰੀ ਖੜੀ ਐ, ਯੂਪੀ ਜਾਣਾ, ਐਮਪੀ ਜਾਣਾ। ਉਹ ਭੈਣ ਦੇ ਖਸਮ ਐ ਤਾਂ ਸੋਚ ਲਿਆ ਕਰੋ, ਮੇਰਾ ਵੀ ਪਰਿਵਾਰ ਹੈ ਘਰੇ, 2-4 ਦਿਨ ਤਾਂ ਮੈਨੂੰ ਰਹਿਣ ਦੇ ਦਿਆ ਕਰੋ। ਪਿੱਛੇ ਹੀ ਮਾਰਦੇ ਨੇ ਭੈਣ ਦੇ ਖਸਮ ਫੋਨ, ਅਜੇ ਘਰੇ ਪਹੁੰਚਦਾ ਨਹੀਂ। ਦੱਸ ਬੰਦਾ ਕੀ ਕਰੂ? ਕੋਈ ਜੂਨ ਨਹੀਂ ਰੱਬਾ। ਇਹਨਾਂ ਦਾ ਦੋ ਚਾਰ ਖੁੱਡ ਹੁੰਦੇ, ਬੰਦਾ ਖੇਤੀ ਦਾ ਕਰਨ ਜੋਗਾ ਹੁੰਦਾ ਜਾਂ ਹੱਥ ਨੇ ਆਪਦਾ ਘਰੇ ਆ ਜਾਂਦਾ ਬੰਦਾ, ਕੋਈ ਫਾਇਦਾ ਨਹੀਂ। ਚੱਲ ਘਰੇ ਜਾ ਕੇ ਦੋ ਮੰਨੀਆਂ ਛਕੀਏ। ਹਾਏ ਹਾਏ, ਇੱਕਾ ਰੱਬ ਨੇ ਗਰਮੀ ਕਰਤੀ ਆ। ਬਾਈ ਕਿਵੇਂ ਖੜੇ ਹਰੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਆ ਗਿਆ ਚਰਨੇ ਤੂੰ?
ਹੋ ਹਾਂ ਆ ਗਿਆ। ਹੋ ਠੀਕ ਹੈ?
ਹਾਂ।
ਕਿਵੇਂ ਖੜੇ ਆ ਬਾਰੇ?
ਕੁਛ ਨਹੀਂ, ਉਹੀ ਖੜ ਗਿਆ ਤੀ।
ਲੈ ਉਹੀ ਖੜ ਗਿਆ ਦੀ, ਫਿਰ ਆ ਜਾ ਅੰਦਰ ਚੱਲਦੇ ਆ, ਦੋ ਗੱਲਾਂ ਮਾਰਾਂਗੇ।
ਗੱਲਾਂ ਮਾਰੇਗਾ? ਕਿਹੜੇ ਮੂੰਹ ਨਾਲ ਅੰਦਰ ਲੈ ਕੇ ਜਾਣਾ?
ਕਿਉਂ ਇਹ ਕਹੀ ਜਿਹੀਆਂ ਗੱਲਾਂ ਕਰਨ ਲੱਗ ਗਿਆ ਬਈ ਤੂੰ?
ਉਹ ਤੇਰੀ ਬੰਨੋ ਨੇ ਘਰੋਂ ਬਾਹਰ ਕੱਢਤਾ ਮੈਨੂੰ ਧੱਕੇ ਮਾਰ ਮਾਰ ਕੇ।
ਘਰੋਂ ਬਾਹਰ ਕੱਢਤਾ?
ਹਾਂ।
ਇਹ ਭੈਣ ਜਦਾ ਕਜੀਆ, ਅਜੇ 4 ਮਹੀਨੇ ਨਹੀਂ ਹੋਏ ਇਹਨੂੰ ਆਈ ਨੂੰ, ਹੁਣ ਇਹ ਉਹ ਕਰਨ ਲੱਗ ਗਈ, ਆਪਣੇ 'ਚ ਪਵਾੜ ਪਾਉਣ ਲੱਗ ਗਈ।
ਦੇਖ ਲੈ ਬਾਈ, ਮੈਂ ਤਾਂ ਤੈਨੂੰ ਜਵਾਕਾਂ ਵਾਂਗੂ ਪਾਲਿਆ। ਛੋਟਾ ਜਿਹਾ ਹੁੰਦਾ ਸੀ ਜਦੋਂ ਆਪਣੇ ਮਾਂ-ਬਾਪ ਗੁਜ਼ਰ ਗਏ ਸੀ, ਆਹ ਹੱਥਾਂ ਨਾਲ ਤੈਨੂੰ ਖੜਿਆ ਖੜਿਆ ਕੇ ਐਡਾ ਬੜਾ ਕਰਿਆ। ਤੇਰੇ ਕਰਕੇ ਮੈਂ ਆਪਦਾ ਵਿਆਹ ਨਹੀਂ ਕਰਾਇਆ।
ਉਹ ਬਾਈ ਇਹੀ ਕਹੀ ਜਿਹੀਆਂ ਗੱਲਾਂ ਕਰਦਾ, ਉਹਦਾ ਕਹਿਣਾ ਮੈਂ ਤਾਂ ਮਾਂ ਪਿਓ ਵੀ ਨਹੀਂ ਦੇਖੀ, ਮੈਂ ਤਾਂ ਤੈਨੂੰ ਆਪਦੀ ਮਾਂ ਸਮਝਦਾ, ਤੈਨੂੰ ਇਹ ਪਿਓ ਸਮਝਦਾ, ਜਿਹਨੇ ਮੈਨੂੰ ਪਾਲ ਕੇ ਐਡਾ ਕਰਿਆ। ਕੁਛ ਤੈਂ ਆਪਦੇ ਬਾਰੇ ਨਹੀਂ ਸੋਚਿਆ, ਮੇਰਾ ਵਿਆਹ ਕਰਿਆ। ਧੰਨ ਆ ਓਏ ਤੂੰ, ਤੇਰੇ ਵਰਗੇ ਭਾਈ ਤਾਂ ਹਰੇਕ ਦੇ ਹੋਣ, ਪਰ ਇਹ ਮੇਰੇ ਸਾਲੇ ਦੀ ਤੈਨੂੰ ਕਿਹਾ ਦੀ ਬਈ ਤੂੰ ਆਪਦਾ ਵਿਆਹ ਕਰਵਾ ਲੈ, ਪਰ ਤੂੰ ਬੌਲਿਆ ਤੈਂ ਮੇਰਾ ਵਿਆਹ ਕਰਿਆ। ਹੁਣ ਦੇਖ ਲੈ ਕੀ ਹਾਲ ਹੋ ਰਹੇ ਨੇ ਆਪਣੇ।
ਉਹ ਚਰਨਿਆ, ਮੈਨੂੰ ਤਾਂ ਬਸ ਇਸੇ ਗੱਲ ਦਾ ਅਫਸੋਸ ਹੈ ਵੀ ਜਿੱਥੇ ਮਾਂ-ਬਾਪ ਗੁਜ਼ਰੇ ਤੇ ਨਾਲ ਹੀ ਰੱਬ ਮੈਨੂੰ ਚੱਕ ਲੈਂਦਾ।
ਨਾ ਬਾਈ, ਇਹ ਕੀ ਕਹਿਣਾ ਤੂੰ, ਜੇ ਤੂੰ ਨਾ ਹੁੰਦਾ ਮੈਂ ਵੀ ਮਰ ਜਾਣਾ ਦੀ ਹੁਣ ਨੂੰ ਬਾਈ, ਮੈਨੂੰ ਕੌਣ ਸਾਂਭਦਾ ਉਰੇ? ਇਹੀ ਜਿਹੀਆਂ ਗੱਲਾਂ ਕਿਉਂ ਕਰਦਾ ਬਾਈ? ਹੁਣ ਤੇਰਾ ਭਾਈ ਆ ਗਿਆ, ਕਿਉਂ ਡਰਦਾ ਤੂੰ?
ਹੁਣ ਚੱਕ ਲੈ, ਹੁਣ ਤਾਂ ਤੂੰ ਸਾਂਭਲ ਗਿਆ, ਹੁਣ ਤਾਂ ਉਹ ਆ ਗਈ ਤੈਨੂੰ ਸਾਂਭਣ ਵਾਲੀ ਹੈਂ, ਤੇ ਉਹਨੇ ਘਰ ਸਾਂਭ ਲਿਆ, ਤੈਨੂੰ ਸਾਂਭ ਲਿਆ।
ਉਹ ਬੌਲਿਆ, ਉਹ ਬੌਲਿਆ, ਮੇਰਾ ਆ ਲੈ ਮੇਰਾ ਗਲ ਘੋੜ ਦੇ ਇਹੀ ਜਿਹੀਆਂ ਗੱਲਾਂ ਕਰਨ ਤੋਂ ਪਹਿਲਾਂ। ਓਹੋ, ਇਹੀ ਜਿਹੀਆਂ ਕੀ ਗੱਲਾਂ ਕਰਨ ਲੱਗ ਗਿਆ ਤੂੰ ਬਾਈ? ਮੈਂ ਹੈਗੀ ਆ, ਤੂੰ ਕਿਉਂ ਟੈਨਸ਼ਨ ਲੈਣਾ ਹੈਗਾ? ਹੁਣ ਤਾਂ ਮੈਂ ਘਰੇ ਆ ਗਿਆ, ਤੂੰ ਕਿਉਂ ਡਰਦਾ?
ਉਹ ਘਰੇ ਆ ਤਾਂ ਗਿਆ ਤੂੰ, ਪਰ ਘਰੇ ਖੜਦਾ ਕਿੰਨਾ ਟਾਈਮ ਹੈ? ਹੈਂ, ਅੱਜ ਤਾਂ ਤੂੰ ਉਹਨੂੰ ਕਹਿ ਦੇਂਗਾ, ਅੱਗੇ ਤੋਂ ਤੈਨੂੰ ਪਤਾ ਗੱਲ ਕੀ ਹੋਈ ਹੈ?
ਬਾਈ ਮੈਨੂੰ ਕੀ ਪਤਾ ਗੱਲ ਕੀ ਹੋਣੀ ਹੈ, ਉਹਦਾ ਜਾਂ ਤੈਨੂੰ ਪਤਾ ਹੈ ਜਾਂ ਉਹਨੂੰ ਪਤਾ ਹੈਗਾ।
ਮੇਰੀ ਗੱਲ ਸੁਣ, ਜੇ ਕਸੂਰ ਮੇਰੇ 'ਚ ਹੋਇਆ, ਅੱਜ ਜੁੱਤੀ ਕੱਢ ਲਈ, ਤੇਰੀ ਜੁੱਤੀਆਂ ਮੇਰਾ ਸਿਰ।
ਓਹੋ
ਦੇਖ ਲੈ, ਆਹ ਗੱਲ ਹੋਈ ਸੀ, ਇਹ ਲੰਘੀ ਜਾਂਦੀ ਸੀ ਚੌਂਕ ਬੇਦੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਭਾਈ ਜਦੋਂ ਤੂੰ ਚੌਂਕ ਬੇਦੀ ਲੰਘਦੀ ਹੁੰਦੀ ਆ, ਮਾੜਾ ਮੋਟਾ ਕੁੰਡ ਕੰਡ ਕੱਢ ਲਿਆ ਕਰ ਹਨਾ, ਉੱਥੇ ਮਸਟੰਡੇ ਬੈਠੇ ਹੁੰਦੇ ਨੇ ਵਿੱਚ।
ਹਾਂ
ਇੰਨੇ 'ਚ ਆਹ ਗੱਲ ਸੀ, ਇੰਨੇ 'ਚ ਮੇਰੇ ਤੇ ਸਿਰ ਚੜ੍ਹ ਕੇ ਵਗ ਗਈ, ਕਹਿੰਦੀ ਤੂੰ ਹੁੰਦਾ ਕੌਣ ਹੈ? ਹੁਣ ਉਹਨੂੰ ਦੱਸ ਬਈ ਮੈਂ ਕੌਣ ਹੁੰਦਾ। ਮੈਨੂੰ ਕਹਿੰਦੀ ਆ ਜਾਣ ਦੇ ਚਰਨੇ ਨੂੰ, ਜਿੱਦਣ ਡਰਾਈਵਰ ਘਰੇ ਵੜ ਗਿਆ ਨਾ, ਸਭ ਤੋਂ ਪਹਿਲਾਂ ਤਾਂ ਕਹਿੰਦੀ ਕੰਧ ਕਢਾਉਂਗੀ।
ਅੱਛਾ, ਮੇਰੀ ਗੱਲ ਸੁਣ ਬਾਈ, ਇਹ ਖੋਟ ਤੇਰਾ ਨਹੀਂ, ਖੋਟ ਉਹਦਾ ਹੈ।
ਹਾਂ,
ਮੇਰੀ ਗੱਲ ਸੁਣ, ਅੱਜ ਕੱਲ੍ਹ ਤੈਂ ਕਹਿ ਤਾ ਉਹਨੂੰ ਵੀ ਘੁੰਡ ਕੱਢ ਲਿਆ ਕਰ, ਇੰਨੇ 'ਚ ਮੱਚ ਗਈ। ਅੱਜ ਕੱਲ੍ਹ ਦੀਆਂ ਤਾਂ ਚੁੰਨੀ ਨਹੀਂ ਲੈ ਕੇ ਰਾਜੀ। ਜ਼ਮਾਨਾ ਤਾਂ ਦੇਖ, ਬਾਬੇ ਨਾਨਕ ਨੇ ਕਿਹਾ ਦੀ ਕਲਯੁੱਗ ਆਊਗਾ, ਉਹ ਗੱਲ ਹੋ ਗਈ, ਕਲਯੁੱਗ ਆ ਗਿਆ ਬਾਈ।
ਕਲਯੁੱਗ ਤਾਂ ਆਏ ਗਿਆ, ਜਦੋਂ ਘਰ ਦੇ ਮਾਲਕ ਹੱਪ ਬਣ ਕੇ ਬੈਠ ਗਈ, ਮੈਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢਤਾ।
ਤੂੰ ਕਿਉਂ ਡਰਦਾ ਬਾਈ ਮੇਰੇ ਹੁੰਦੇ?
ਐਦੂ ਵੱਡਾ ਕਲਯੁੱਗ ਕੀ ਹੋਊਗਾ ਹੁਣ?
ਉਹ ਮੇਰੇ ਹੁੰਦੇ ਕਿਉਂ ਡਰਦਾ ਬਾਈ? ਮੈਂ ਆ ਗਿਆ, ਤੂੰ ਘਰੇ ਚੱਲ ਮੇਰੇ ਨਾਲ, ਉਹਨੂੰ ਮੈਂ ਦੇਖਦਾ ਮੇਰੇ ਸਾਲੇ ਦੀ ਨੂੰ। ਚੱਲ
ਨਾ ਨਾ ਚਰਨਿਆ, ਜਿੰਨਾ ਚਿਰ ਤੱਕ ਇੱਕ ਫੈਸਲਾ ਨਹੀਂ ਹੁੰਦਾ, ਮੈਂ ਨਹੀਂ ਉਸ ਘਰ ਦੇ ਵਿੱਚ ਪੈਰ ਧਰਦਾ। ਆਪਦੀ ਗੱਲ ਕਰ ਲੈ ਜਾ ਕੇ ਆਪਦੀ ਬੰਨਣ ਨਾਲ।
ਬਾਈ, ਤੂੰ ਹੁਣ ਮੇਰੀ ਵੀ ਨਹੀਂ ਮੰਨਦਾ।
ਮੰਨ ਕੇ ਕੀ ਕਰੂੰਗਾ? ਅੱਜ ਤਾਂ ਤੂੰ ਲੈ ਜਾਏਗਾ, ਕੱਲ ਨੂੰ ਠੇਡਾ ਮਾਰ ਕੇ ਫੇਰ ਕੱਢੂਗੀ। ਉਹਦੇ ਨਾਲ ਇੱਕ ਫੈਸਲਾ ਕਰ ਲੈ ਵੀ ਮੈਂ ਕੌਣ ਆ, ਉਹਨੂੰ ਦੱਸ ਜਾ ਕੇ। ਉਹ ਤਾਂ ਮੈਨੂੰ ਕਹਿੰਦੀ ਤੂੰ ਸਾਡੇ ਟੁਕੜਿਆਂ ਦੇ ਪਲਦਾ ਹੈ।
ਅੱਛਾ।
ਕਰਦਾ ਕੀ ਆ ਤੂੰ?
ਕੋਈ ਨਾ।
ਡਰਾਈਵਰ ਤਾਂ ਕਹਿੰਦੀ ਅੱਖਾਂ ਗਾਲਦਾ ਆਪਦੀਆਂ ਰੋਡਾਂ ਤੇ ਜਾ ਜਾ ਕੇ, ਤੂੰ ਕੀ ਕਰਦਾ? ਕਦੇ ਇੱਧਰ ਵੱਜਦਾ ਨਾ ਇੱਧਰ ਵੱਜਦਾ ਨਾ। ਪਹਿਲਾਂ ਮੈਨੂੰ ਐਂ ਦੱਸ, ਜਿਹੜੀ ਖੇਤੀ ਪੱਤੀ ਐ ਆਪਣੀ, ਕੌਣ ਕਰਦਾ ਬਈ?
ਉਹ ਬਾਈ, ਜਿਹੜੇ 2-2.5 ਕਿੱਲੇ ਹੈਗੇ ਨੇ ਉਹ ਤੂੰ ਕਰੀ ਜਾਣਾ, ਤਾਂ ਹੀ ਮੈਂ ਡਰਾਈਵਰ। ਮੈਂ ਕਿਹਾ ਭਾਈ 4 ਰੁਪਏ ਉਧਰੋਂ ਆਈ ਜਾਇਆ ਕਰਨਗੇ, ਮੈਨੂੰ ਤਾਂ ਤੇਰਾ ਐਡਾ ਸੁੱਖ ਹੈਗਾ।
ਆਹ ਦੇਖ ਲੈ, ਜਦੋਂ ਤੂੰ ਗਿਆ ਸੀ ਨਾ, ਮੇਰੀ ਕਿੱਡੀ ਬੇਇੱਜ਼ਤੀ ਕਰਾਈ। ਮੈਂ ਇੱਕ ਦਿਹਾੜੀਆ ਲਾ ਲਿਆ ਖੇਤ, ਇਹਨੂੰ ਕਿਹਾ ਵੀ ਚਾਹ ਪਾਣੀ ਬਣਾ ਦੇ, ਰੋਟੀ ਬਣਾ ਦੇ, ਕਹਿੰਦੀ ਮੈਥੋਂ ਨਹੀਂ ਲੈਂਦੀਆਂ। ਕਹਿੰਦੀ
ਹੋਰ ਕਹਦੇ ਤੇਰੀ ਮਾਂ ਲਾਹੂਗੀ ਉਰੇ ਆ ਕੇ।
ਇਹ ਗੱਲ ਤੂੰ ਪੁੱਛ ਜਾ ਕੇ ਉਹਨੂੰ ਵੀ ਕੌਣ ਲਾਹੂਗਾ। ਮੈਨੂੰ ਕਹਿੰਦੀ ਦਿਹਾੜੀਏ ਨਾਲ ਗੱਲ ਕਰਨੀ ਸੀ ਵੀ ਆਪਦੀ ਰੋਟੀ ਟੁੱਕ ਆਪ ਨਾਲ ਲੈ ਕੇ ਆਣਾ ਸੀ, 2 ਰੁਪਏ ਵੱਧ ਦੇ ਦਿੰਦੇ ਤੇ। ਦੇਖ ਲੈ।
ਅੱਛਾ, ਕਿਉਂ ਝਾੜਾਂ ਦੇ ਲੱਗਦੇ ਨੇ ਉਰੇ ਪੈਸੇ ਕਹਦੇ ਮੇਰੇ ਸਾਲੇ ਦੀ। ਕੋਈ ਨਾ, ਤੂੰ ਪਰਵਾਹ ਨਾ ਕਰ ਬਾਈ, ਇਹ ਤਾਂ ਮੈਂ ਦੇਖਦਾ ਮੇਰੇ ਸਾਲੇ ਦੀ ਨੂੰ ਅੱਜ ਜਾ ਕੇ, ਉਹਨੂੰ ਮੈਂ ਦੇਣਾ ਪਤਾ।
ਲੈ ਨਮੋਏ, ਪੰਗਾ ਤੂੰ ਕਿਹਦੇ ਨਾਲ ਲੈਂਦੀ ਸੀ? ਜੱਸੇ ਨਾਲ। ਹੁਣ ਤੈਨੂੰ ਪਤਾ ਲੱਗੂ ਵੀ ਜੱਸਾ ਚੀਜ਼ ਕੀ ਆ।
ਇਹ ਤਾਂ ਮੈਂ ਦੇਖਦਾ ਮੇਰੇ ਸਾਲੇ ਦੀ ਨੂੰ, ਮੇਰੇ ਭਾਈ ਨੂੰ ਬਾਹਰ ਕੱਢੂਗੀ ਇਹ। ਮਰ ਕਿੱਧਰ ਗਈ? ਨਹੀਂ ਨਹੀਂ ਮਾਂ, ਕਿੱਧਰ ਮਰ ਗਈ ਮੇਰੇ ਸਾਲੇ ਦੀ? ਨਹੀਂ ਨਹੀਂ ਮਾਂ, ਸੁਣ ਦੇ।
ਨਾ ਕੀ ਹੋ ਰਿਹਾ? ਸਾਹ ਤਾਂ ਲੈ ਲਓ। ਮੈਨੂੰ ਵੀ ਪਤਾ ਲੱਗ ਗਿਆ ਸੀ, ਮੈਂ ਪਾਣੀ ਭਰਨ ਲੱਗੀ ਸੀ ਗਲਾਸ। ਕੀ ਹੋ ਰਿਹਾ ਤੈਨੂੰ? ਤੇਰਾ ਬਲਾਈ ਬਲੱਡ ਵਧਿਆ ਜਿਹਾ ਲੱਗਦਾ ਮੈਨੂੰ।
ਮੈਨੂੰ ਤਾਂ ਕੀ ਹੋਇਆ, ਮੈਨੂੰ ਤਾਂ ਕੀ ਹੋਣਾ।
ਕਿਵੇਂ ਕੰਮ ਕਾਰ ਠੀਕ ਸੀਗਾ?
ਹਾਂ, ਕੰਮ ਕਾਰ ਵਧੀਆ।
ਤੇ ਇੰਨੇ ਦਿਨਾਂ ਬਾਅਦ ਆਏ ਹੋ ਘਰੇ?
ਲੈ, ਹੁਣ ਪਹਿਲਾਂ ਉੱਥੇ ਕਹਦੀ ਗੁਜਰਾਤ ਜਾ, ਇੱਥੇ ਅਗਲੇ ਨੇ ਐਮਪੀ 'ਚ ਮਾਰਿਆ। ਅਗਲੇ ਦੀ ਮਰਜ਼ੀ, ਜਿੱਥੇ ਮਰਜ਼ੀ ਦਾ ਗੇੜਾ ਲਵਾ ਦੇਣਾ, ਮੇਰਾ ਕਿਹੜਾ ਉੱਥੇ ਜ਼ੋਰ ਚੱਲਦਾ।
ਤੈਨੂੰ ਤਾਂ ਮੈਂ ਕਿੰਨੀ ਵਾਰੀ ਕਿਹਾ ਵੀ ਨੇੜੇ ਕੰਮ ਕਰ ਲਿਆ ਕਰ, ਪਰ ਤੈਨੂੰ ਕਾਹਨੂੰ ਦਿੰਦਾ ਘਰ ਬਾਹਰ। ਤੈਨੂੰ ਵੀ ਨਾ ਕਹਿੰਦੇ ਹੁੰਦੇ ਉਹ ਡਰਾਈਵਰਾਂ ਨੂੰ ਜਿਹੜੀ ਬਾਹਰਲੀ ਚੱਸ ਪੈ ਜੇ ਨਾ, ਫਿਰ ਉਹ ਕਿੱਥੇ ਘਰ ਦਿਖਣ ਦਿੰਦੀ ਹੈਗੀ।
ਮੇਰੇ ਸਾਲੇ ਦੀ ਮੈਨੂੰ ਕਿਹੜਾ ਜੀ ਕਰਦਾ ਹੈ, ਮੈਂ ਤਾਂ ਆਪ ਕਹਿਣਾ ਬਈ ਹੱਥ ਨੇ ਘਰੇ ਆ ਜਾ ਕਰਾਂ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਹੈ ਬਹੁਤ ਜ਼ਰੂਰੀ।
ਹਾਂ।
ਮੈਂ ਨਾ ਇਹ ਕਹਿੰਦੀ ਸੀਗੀ, ਆ ਜੱਸੇ ਨੂੰ ਸਮਝਾਉਣਾ ਤਾਂ ਸਮਝਾ ਦੇ, ਨਹੀਂ ਤਾਂ ਫਿਰ ਮੈਂ ਤਾਂ ਇੱਕ ਹੀ ਕੰਮ ਕਰੂੰਗੀ, ਜਾਂ ਤਾਂ ਅੱਡ ਹੋ ਜਾ ਤੇ ਜਾਂ ਮੈਂ ਚੱਕ ਕੇ ਚੁੰਨੀ ਆਪਦੇ ਪੇਕੇ ਤੁਰ ਜੂੰਗੀ।
ਅੱਛਾ।
ਕੀ ਅੱਛਾ ਅੱਛਾ ਲਾਈ ਆ ਮੂੰਹ ਚੱਕ ਕੇ? ਗੱਲ ਤਾਂ ਸੁਣ ਲੈ ਮੇਰੀ ਧਿਆਨ ਨਾਲ।
ਹਾਂ, ਸੁਣਾ।
ਆਪਦੇ ਭਾਈ ਦਾ ਪੱਖ ਹੀ ਕਰਾਉਣਾ ਇਹਦਾ ਮਤਲਬ ਤਾਂ ਤੂੰ। ਮੇਰੀ ਗੱਲ ਤਾਂ ਕਾਹਨੂੰ ਧਿਆਨ ਨਾਲ ਸੁਣਨੀ ਸੀਗੀ।
ਸੁਣਾ, ਗੱਲ ਸੁਣਾ ਲੈ। ਹਾਂ, ਕੀ ਹੋ ਗਿਆ? ਕੀ ਕਹਿਤਾ ਉਹਨੇ ਕਿ ਤੇਰੇ ਬੜਕਾ ਵੱਢ ਲਿਆ?
ਅੱਛਾ, ਤੇਰਾ ਭਾਈ ਹੈ, ਤੈਨੂੰ ਮਿਰਚ ਲੱਗਦੀ ਹੈ, ਗੁੱਸਾ ਲੱਗਦਾ ਵੀ ਮੇਰੇ ਭਾਈ ਨੂੰ ਕਾਹਤੋਂ ਮਾੜਾ ਕਹਿੰਦੀ ਹੈਗੀ। ਸਾਰਾ ਦਿਨ ਮੇਰੇ ਤੇ ਗੰਦੀ ਅੱਖ ਨਾਲ ਦੇਖਦਾ ਰਹਿੰਦਾ, ਗੰਦੀ ਨਜ਼ਰ ਰੱਖਦਾ, ਸ਼ਰਮ ਨਹੀਂ ਆਉਂਦੀ ਹੈਗੀ ਉਹਨੂੰ? ਮੈਂ ਫਿਰ ਵੀ ਭਾਬੀ ਲੱਗਦੀ ਆ ਉਹਨੂੰ।
ਸੰਗ ਸ਼ਰਮ ਨਹੀਂ ਆਉਂਦੀ ਇਹੀ ਜਿਹੀਆਂ ਗੱਲਾਂ ਕਰਦੀ ਨੂੰ? ਉਹ ਤੇਰੇ ਤੇ ਉਹ ਰੱਖੂਗਾ, ਤੇਰੇ ਤੇ ਅੱਖ ਰੱਖਦਾ ਉਹ। ਅੱਛਾ।
ਨਾ ਤੈਨੂੰ ਕੀ ਲੱਗਦਾ, ਤੇਰੇ ਭਾਈ ਤੇ ਮੈਂ ਉਹੀ ਇਲਜ਼ਾਮ ਲਾਈ ਜਾਂਦੀ ਆ ਬਿਨਾਂ ਗੱਲ ਤੋਂ? ਹੈ, ਐਡੀ ਬੇਸ਼ਰਮ ਨਹੀਂ ਹੈਗੀ ਮੈਂ ਜਿੰਨੀ ਤੂੰ ਸਮਝਦਾ। ਆਪਦੇ ਭਾਈ ਨੂੰ ਸੱਚਾ ਸਵਿਤਰਾ ਸਮਝ ਲੈ।
ਉਹ ਮੈਨੂੰ ਉਹਨੇ ਸਾਰਾ ਕੁਝ ਦੱਸਤਾ।
ਨਾ ਤੈਨੂੰ ਕਿਹੜੇ
ਆ ਘਰੇ ਕੰਧਾਂ ਕਢਾਉਣ ਨੂੰ ਫਿਰਦੀ ਆਂ ਤੂੰ, ਜਾਣ ਦੇ। ਆ ਬੰਨੇ ਹੱਥ, ਮੇਰਾ ਘਰ ਪੱਟਿਆ ਜਾਊਗਾ। ਜਿਹੜੇ ਦੋ ਖੁੱਡੀਆਂ ਨੇ ਉਹਦੇ ਹੱਥ ਉਹ ਨੇ ਨੌ ਨੇ, ਕੀ ਖਾਏਂਗੀ ਉਰੇ ਬੈਠੀ?
ਖੁੱਡੀਆਂ ਨੂੰ ਲੈ ਲੈ ਪਿੱਠ 'ਚ।
ਖੁੱਡੀਆਂ ਨੂੰ ਲੈ ਲੈਣ ਵਾਲੇ ਹੋਰ ਆ।
ਨਾ ਉਦੋਂ ਮੇਰੇ ਨਾਲ ਵਿਆਹ ਕਾਹਦੇ ਵਾਸਤੇ ਕਰਾਇਆ ਸੀਗਾ? ਉਦੋਂ ਫਿਰ ਤੂੰ ਆਪਦੇ ਭਾਈ ਨੂੰ ਰੱਖ ਲੈਂਦਾ, ਉਦੋਂ ਤਾਂ ਚੌੜਾ ਹੋ ਕੇ ਬਹਿ ਗਿਆ ਸੀ ਲਾਵਾਂ ਲੈਣ।
ਅੱਛਾ, ਜੇ ਤੇਰੇ ਨਾਲ ਮੇਰਾ ਵਿਆਹ ਹੋ ਗਿਆ ਤਾਂ ਮਤਲਬ ਮੈਂ ਮੇਰੇ ਭਾਈ ਨੂੰ ਬਾਹਰੇ ਕੱਢਦਾ? ਇਹ ਕਿਹੜੀ ਕਾਨੂੰਨ 'ਚ ਲਿਖਿਆ ਬਾਈ?
ਮੈਂ ਬਾਹਰ ਕੱਢਣ ਦੇ ਇੱਕ ਨਹੀਂ, ਚੱਲ ਬਾਹਰ ਤਾਂ ਤੂੰ ਉਹਦੇ ਭਾਈ ਨੂੰ ਨਹੀਂ ਕੱਢ ਸਕਦਾ, ਸਮਝਾ ਤਾਂ ਸਕਦਾ, ਉਹਦੇ ਖਾਨੇ 'ਚ ਤਾਂ ਕੁਝ ਵਾੜ ਸਕਦਾਗਾ। ਐਡਾ ਸੁੱਡ ਨਹੀਂ ਹੈਗਾ ਤੇਰਾ ਭਾਈ।
ਉਹ ਰਹਿਣ ਦੇ, ਸਮਝਾਉਣ ਨੂੰ ਉਹਨੇ ਤੇਰਾ ਕੁਛ ਨਹੀਂ ਕਰਿਆ, ਮੈਨੂੰ ਪਤਾ ਤੂੰ ਤੇ ਇਲਜ਼ਾਮ ਲਾਉਣੀ ਐ। ਕਦੇ ਕਹਿਦਾ ਨਹੀਂ ਮੈਂ ਤੈਨੂੰ ਘਰੋਂ ਕਢਾ ਦੂੰ।
ਮੈਂ ਉਹ
ਨਾ ਐਡੀ ਕਿੱਡੀ ਗੱਲ ਹੋ ਗਈ ਦੀ, ਤੈਨੂੰ ਆਈ ਕਿਹਾ ਦੀ ਭਾਈ ਤੂੰ ਜਦੋਂ ਪਿੰਡ 'ਚ ਜਾਨੀ ਹੁੰਦੀ ਐ ਮਾੜਾ ਜਿਹਾ ਮੂੰਹ ਮੱਥਾ ਢੱਕ ਲਿਆ ਕਰ, ਘੁੰਡ ਕੱਢ ਲਿਆ ਕਰ। ਐਡੀ ਕਿੱਡੀ ਕਾ ਹੋ ਆ ਗਈ ਨੌਬਤ ਆ ਗਈ।
ਹਾਏ ਮੈਂ ਮਰ ਜਾ ਰੱਬਾ, ਆਹ ਸੁਣਨ ਤੋਂ ਪਹਿਲਾਂ ਤਾਂ ਮੈਨੂੰ ਨਾ ਮੌਤ ਹੀ ਆ ਜਾਂਦੀ।
ਮਰ ਜਾ, ਮਰ ਤਾਂ ਸੀ ਗਏ
ਨਾ ਤੈਨੂੰ ਆ ਕਿਹੜੀ ਪੱਟੀ ਪੜਾ ਕੇ ਤੋਰਤਾ ਉਹਨੇ? ਮੈਨੂੰ ਪੱਕਾ ਪਤਾ, ਮੈਨੂੰ ਉਹ ਕਹਿੰਦਾ ਸੀ, ਕਹਿੰਦਾ ਮੈਂ ਤਾਂ ਨਾ ਤੈਨੂੰ ਬਾਈ ਤੋਂ ਕਟਵਾਉਂਗਾ ਤੇ ਘਰੋਂ ਕਢਾਊਂਗਾ, ਤੂੰ ਫੇਰ ਹੀ ਸਹੀ ਲਾਈਨ ਤੇ ਆਏਂਗੀ।
ਪੱਟੀ। ਅੱਛਾ, ਤੂੰ ਛਿੱਤਰ ਖਾਣਾ ਹੀ ਜਾਤ ਹੈਗੀ ਐ।
ਉਹ ਤਾਂ ਮੇਰੇ ਛਿੱਤਰ ਖਾਣ ਵਾਲੀ ਜਾਤ ਨਹੀਂ, ਸੁੱਟਾਂ ਤੂੰ ਤਾਂ ਜਮਾਂ, ਤੇਰੇ ਦਿਮਾਗ 'ਚ ਨਹੀਂ ਕੁਛ ਵੜਦਾ ਹੈਗਾ।
ਹੈ ਸੱਡਾ ਮੇਰੇ ਸਾਲੇ ਦੀ ਦੇਖ ਨਾ।
ਤੂੰ ਤਾਂ ਵਗ ਜਾਨਾਗਾ ਚੱਕ ਕੇ ਮੂੰਹ।
ਉਹ ਤੇਰੇ ਜਿਹੜੇ ਦੋ ਭਾਈ ਨੇ, ਜੇ ਤੇਰੀ ਭਰਜਾਈ ਤੇਰੇ ਭਾਈ ਨਾਲ ਐ ਕਰੇ ਵੱਡੇ ਨਾਲ ਜਿਹੜਾ ਛੜਾਗਾ, ਫੇਰ ਕੀ ਕਰੇਂਗੀ? ਭਾਈ ਤਾਂ ਭਾਈ ਹੀ ਹੁੰਦਾ ਸਾਲਾ, ਉਹਦਾ ਕਹਿਣਾ ਦੂਜਾ ਦਾ ਭਾਈ ਬੁਰਾ ਲੱਗਦਾ ਹੁੰਦਾ ਘਰੇ।
ਭਾਈ ਤਾਂ ਭਾਈ ਹੁੰਦਾ ਸਾਲਾ, ਭਾਈ ਜਿਹੜੇ ਹੁੰਦੇ ਆ ਨਾ ਚੱਜ ਦੇ ਹੁੰਦੇ ਆ।
ਹਾਂ
ਕਿੱਥੇ ਉਹਨੇ ਮੈਨੂੰ ਲੋਕਾਂ ਦੀ ਨਜ਼ਰ ਤੋਂ ਵੀ ਬਚਾਉਣਾ ਸੀ, ਕਿੱਥੇ ਇਹ ਨਹੀਂ ਹੈਗਾ ਵੀ ਆਪ ਹੀ ਗੰਦੀ ਨਜ਼ਰ ਰੱਖ ਰਹੇ ਮੇਰੇ ਤੇ।
ਹੂੰ।
ਮੈਨੂੰ ਤਾਂ ਉਹਦਾ ਪਤਾ, ਉਹ ਤਾਂ ਗਾਟੀ ਸਾਟੀ ਕਰਨ ਨੂੰ ਫਿਰਦਾ ਮੇਰੇ ਨਾਲ, ਤੇਰੇ ਸਾਹਮਣੇ ਸੱਚਾ ਬੰਦਾ।
ਉਹ ਜੇ ਤੂੰ ਉਹ ਰਹਿਣ ਦੇ, ਰਹਿਣ ਦੇ, ਬੈਠੀ ਰਹਿ। ਜੇ ਉਹ ਇਹੋ ਜਿਹਾ ਹੁੰਦਾ ਮੇਰੇ ਬਾਰੇ ਨਾ ਸੋਚਦਾ, ਪਹਿਲਾਂ ਆਪਦਾ ਵਿਆਹ ਕਰਵਾਉਂਦਾ, ਮੇਰਾ ਨਹੀਂ ਵਿਆਹ ਕਰਵਾਉਣਾ ਦੀ ਇਹਨੇ। ਓਏ ਉਹਨੇ ਤਾਂ ਮੈਨੂੰ ਐਡੇ ਨੂੰ ਪਾਲਿਆ ਦੀ, ਮੇਰੇ ਮਾਂ ਪਿਓ ਤੁਰ ਗਏ ਤੇ ਮੇਰੇ ਤਾਂ ਉਹ ਬਾਪਾਂ ਦੇ ਸਮਾਨ ਹੈ। ਕਿੱਥੇ ਫਿਰਦੀ ਐ ਤੂੰ?
ਆਹੋ, ਜਿਹੜੇ ਆ ਤੇਰੇ ਵਰਗੇ ਹੁੰਦੇ ਆ ਨਾ, ਆ ਛੋਟੇ ਭਾਂਗਾਂ ਦਾ ਬੰਗਾ ਵਿਆਹ ਕੇ ਲੈ ਲੈ ਆਉਂਦੇ ਆ, ਉਹ ਘਰ 'ਚ ਹੀ ਘਾਲਾ ਮਾਲਾ ਕਰੀ ਜਾਂਦੇ ਰਹਿੰਦੇ ਹੁੰਦੇ, ਕਹਿੰਦੇ ਹੁੰਦੇ ਇੱਕੋ ਥਾਲੀ ਦੇ ਚੱਟੇ ਵੱਟੇ ਹੁੰਦੇ ਆ ਉਹ।
ਕੀ ਕਾਹਦਾ ਕਾਲਾ ਮਾਲਾ ਕਰਦਾ ਵਿਚਾਰਾ?
ਆ ਕਿੱਥੇ ਫਿਰਦਾ ਰਹਿਣਾ ਗਾ ਤੂੰ?
2.5 ਕਿੱਲੜੇ ਨੇ, ਉਹਨਾਂ ਬਚਦਾ ਨਹੀਂ। ਆੜਤੀ ਦਾ ਸਾਰਾ ਉਹਨੇ ਸਾਂਭ ਰੱਖਿਆ। ਕਹਿੰਦਾ ਭਾਈ ਜਿਹੜੇ 4 ਰੁਪਈਏ ਨੇ ਕਰਜ਼ਾ ਮੈਂ ਆਪੇ ਲਾਹੀ ਜਾਊਂਗਾ, ਮੈਂ ਡਰਾਈਵਰੀ ਦਾ ਕੰਮ ਕਰੀ ਜਾਣਾ, ਇਹਦੇ ਨਾਲ ਖਰਚਾ ਪਾਣੀ ਚੱਲੀ ਜਾਂਦਾ। ਹੋਰ ਤੈਨੂੰ ਕੀ ਚਾਹੀਦਾ ਬੈਠੀ ਬਿਠਾਈ ਨੂੰ?
ਆਖੇ ਮੈਂ ਡਰਾਈਵਰੀ ਦਾ ਕੰਮ ਕਰੀ ਜਾਂਦਾ। ਫਿਰ ਭਾਈ ਜੇ ਤੈਨੂੰ ਇੰਨੇ ਹੀ ਉਹਦੀ ਜ਼ਮੀਨ ਦਾ ਲਾਲਚ ਸੀ ਤੇ ਪਹਿਲਾਂ ਤੇਰੀ ਕਮਾਈ ਕਿੱਧਰ ਗਈ? ਜਦੋਂ ਤੈਨੂੰ ਪਤਾ ਸੀ ਭਾਈ ਮੇਰਾ ਰਿਸ਼ਤਾ ਹੋ ਰਿਹਾ, ਵਿਆਹ ਵੀ ਹੋਊ, ਕੱਲ ਨੂੰ ਸਾਰੀ ਕਬੀਲਦਾਰੀ ਵੀ ਸਾਂਭਣੀ ਪਊ, ਉਦੋਂ ਤੈਂ ਦੱਸ ਕਿਹੜੀਆਂ ਤੀਵੀਆਂ ਤੇ ਖਰਾਬ ਕਰਤੀ ਕਮਾਈ ਕਰ ਕਰ।
ਕਿਹੜੇ? ਅੱਛਾ, ਕਾਹਤੇ ਖਾਵਾ? ਸਾਰੇ ਪੈਸੇ ਮੈਂ ਸਾਂਭੀ ਜਾਂਦਾ, ਕਿਹਨੂੰ ਖਵਾਤੇ ਮੈਂ ਪੈਸੇ?
ਸਾਂਭਣ ਨੂੰ ਕਿਹੜਾ ਤੇ ਬੈਂਕ 'ਚ 50 ਲੱਖ ਜਮ੍ਹਾਂ ਕਰਾ ਰੱਖਿਆ, ਜਾਂ ਤੂੰ ਆ ਹਵੇਲੀ ਪਾ ਕੇ ਖੜੀ ਕਰਤੀ।
50? ਅੱਛਾ, ਹੁਣ 50 ਲੱਖ ਨੂੰ ਮੇਰੇ ਕੋਲ ਕਿਹੜਾ 20 ਖੁੱਡ ਨੇ ਉਰੇ ਬਾਈ? 50 ਲੱਖ ਨੂੰ ਜਿਹੜੇ ਆਹ 15-20 ਹਜ਼ਾਰ ਰੁਪਈਆ ਜੁੜਦਾ ਉਹਦੇ ਨਾਲ ਢਿੱਡ ਭਰ ਜਾਂਦਾ, ਉਹੀ ਬਹੁਤ ਹੈ। ਤੇਰੇ ਤਾਂ ਖਰਚੇ ਲੋਟ ਨਹੀਂ ਆਉਂਦੇ। ਕਦੇ ਆਹ ਹਜ਼ਾਰਾਂ ਸੂਟ ਲਿਆ ਦੇ, ਕਦੇ ਮੇਰੇ ਜੁੱਤੀ ਪਵਾ ਦੇ, ਕਦੇ ਆਹ ਕਰ ਦੇ। ਆਹ ਦੇਖ ਲੈ, ਭੈਣ ਦੇ ਖਸਮਾਂ ਤੇ ਇੱਕੇ ਹੰਢਾਈ ਜਾਣਾ, ਅੱਧੀ ਉਮਰ ਲੱਗ ਗਈ ਇੰਨਾ ਜੀ।
ਅੱਧੀ ਲੰਘੇ ਚਾਹੇ ਨਾ ਲੰਘੇ, ਪਰ ਜਿਹੜੀ ਗੱਲ ਤੈਨੂੰ ਮੈਂ ਦੱਸੀ ਨਾ ਜੱਸੇ ਦੀ, ਉਹ ਗੱਲ ਤੇ ਗੌਰ ਕਰ ਲੈ, ਤੇ ਨਹੀਂ ਤਾਂ ਫਿਰ ਤੂੰ ਦੇਖ ਲੈ, ਇਸ ਘਰ 'ਚ ਜਾਂ ਮੈਂ ਰਹੂੰਗੀ ਤੇ ਜਾਂ ਜੱਸਾ ਰਹੂਗਾ।
ਇਸ ਘਰ 'ਚ ਜੱਸੀ ਰਹੂਗਾ ਫਿਰ। ਆਈ ਨਹੀਂ ਤੂੰ ਸਾਡੇ ਭਾਈਆਂ 'ਚ ਪਵਾੜ ਪਵਾ ਸਕਦੀ। ਸਾਲੀ ਠੁੱਕਦਾਰੀ ਦੀ, ਕੱਲ ਦੀ ਛੋਰੀ ਸਾਨੂੰ ਸਿਖਾਊਗੀ ਅੱਜ। ਤੇਰੇ ਵਰਗੀਆਂ ਸਾਨੂੰ ਰੋਜ਼ ਹੀ ਮਿਲਦੀਆਂ ਨੇ, ਸਾਲੀ ਠੁੱਕਦਾਰੀ ਦੀ।
ਮੈਨੂੰ ਤਾਂ ਨਾ ਉਹਦੀ ਗੱਲ 'ਚ ਹੀ ਕੋਈ ਘਾਲਾ ਮਾਲਾ ਲੱਗਦਾ। ਉਹਨੇ ਪਤਾ ਨਹੀਂ ਇਹਨੂੰ ਇਹੋ ਜਿਹੀ ਕਿਹੜੀ ਪੱਟੀ ਪੜ੍ਹਾ ਕੇ ਤੋਰਤੀ। ਪਹਿਲਾਂ ਤਾਂ ਇਹ ਮੇਰੀ ਹਰ ਗੱਲ ਮੰਨਦਾ ਸੀਗਾ, ਮੇਰੀ ਹਾਂ 'ਚ ਹਾਂ ਭਰਦਾ ਸੀਗਾ, ਪਰ ਅੱਜ ਇਹ ਕਿੰਨਾ ਬਦਲਿਆ ਬਦਲਿਆ ਲੱਗਦਾ। ਲੱਗਦਾ ਜੱਸੇ ਨੇ ਤੇ ਪੂਰੀ ਕਲਾਸ ਲਾਈ ਹੈਗੀ ਵੀ ਫੇਰ ਤਾਂ ਮੇਰੇ ਜਾਲ 'ਚ ਫਸੂਗੀ। ਪਰ ਜੱਸਿਆ, ਜਿੰਨੇ ਮਰਜ਼ੀ ਤੂੰ ਕੰਡੇ ਬੀਜੀ ਜਾ ਰਾਹਾਂ 'ਚ ਮੇਰੇ, ਚੁਗ ਲਊਂ, ਪਰ ਕਦੇ ਵੀ ਨਾ ਤੇਰੇ ਨਾਲ ਅੱਖ ਨਹੀਂ ਮੈਂ ਮਿਲਾਉਂਦੀ ਹੈਗੀ। ਇਹ ਗੱਲ ਤੂੰ ਅੱਜ ਦੀ ਮੇਰੀ ਯਾਦ ਰੱਖੀਂ। ਮੈਨੂੰ ਤਾਂ ਲੱਗਦਾ ਕਿਸੇ ਸਿਆਣੇ ਸਪੜੇ ਕੋਲੇ ਜਾਣਾ ਪਊਗਾ ਮੈਨੂੰ, ਉਹਦੇ ਤੋਂ ਕੋਈ ਜਾਦੂ ਮੰਤਰ ਕਰਾ ਕੇ ਲਿਆਉਣਾ ਪਊਗਾ। ਇਹ ਤਾਂ ਮੇਰੇ ਹੱਥੋਂ ਨਿਕਲਦਾ ਜਾਂਦਾ ਚਰਨਾ। ਪਹਿਲਾਂ ਤਾਂ ਮੇਰੇ ਸਾਹਾਂ 'ਚ ਸਾਹ ਲੈਂਦਾ ਸੀਗਾ, ਮੇਰੀ ਹਰ ਗੱਲ ਮੰਨਦਾ ਸੀ, ਮੇਰੀ ਜੁੱਤੀ 'ਚ ਪਾਣੀ ਭਰਦਾ ਸੀਗਾ। ਹੁਣ ਇਹ ਦਿਨੋਂ ਦਿਨ ਮੇਰੇ ਨਾਲ ਹੀ ਕਲੇਸ਼ ਕਰਦਾ ਜਾਂਦਾ ਗਾ। ਪਤਾ ਨਹੀਂ ਉਹਨੇ ਐਸੀ ਕਿਹੜੀ ਪੱਟੀ ਪੜ੍ਹਾਈ ਹੈ, ਕੀ ਇਹਦੇ ਸਿਰ 'ਚ ਘੋਲ ਕੇ ਪਾਤਾ। ਕੋਈ ਨਾ, ਮੈਂ ਵੀ ਜੇ ਉਹ 14 ਤਾਲਾ ਤਾਂ ਮੈਂ 16 ਤਾਲੀ ਆ, ਮੈਂ ਵੀ ਪੰਜੀ ਵਾਲਾ ਭੌਣ ਦਿਖਾ ਕੇ ਹਟੂ ਉਹਨੂੰ।
ਲੰਘਿਆ ਲੰਘਿਆ, ਬਹਿ ਜਾ।
ਨਾ ਮੈਂ ਤੇਰੇ ਕੋਲੇ ਬੈਠ ਕੇ ਕੀ ਕਰਨਾ? ਮੈਨੂੰ ਤੇਰੀ ਕੱਲ੍ਹ ਵਾਲੀ ਕਰਤੂਤ ਦਾ ਤਾਂ ਸਾਰਾ ਪਤਾ।
ਕਿਉਂ, ਆ ਗਿਆ ਸਵਾਦ ਹੈਂ? ਜੱਸਾ ਕਹਿੰਦੇ ਨੇ ਮੈਨੂੰ, ਜੱਸਾ।
ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ ਸਬਰ ਦਾ ਫਲ ਨਾ ਮਿੱਠਾ ਹੁੰਦਾ ਗਾ। ਦੇਖਦਾ ਚੱਲ ਤੂੰ ਅੱਗੇ ਅੱਗੇ ਹੁੰਦਾ ਕੀ ਆ। ਜੇ ਤੂੰ ਟਾਹਣੀ ਟਾਹਣੀ ਆ ਨਾ, ਤਾਂ ਮੈਂ ਵੀ ਪੱਤੇ ਪੱਤੇ ਆ।
ਓਏ, ਤੇਰੇ ਵਰਗੇ ਪੱਤਿਆਂ ਨੂੰ ਨਾ ਮਸਲ ਕੇ ਰੱਖ ਦਿੰਦਾ ਜੱਸਾ, ਤੇ ਤੂੰ ਤਾਂ ਚੀਜ਼ੇ ਕੀ ਐ।
ਕੋਈ ਗੱਲ ਨਹੀਂ, ਦੇਖੀ ਚੱਲ ਵੀ ਹੁੰਦਾ ਕੀ ਆ, ਤਮਾਸ਼ਾ ਖੇਡ ਇਹ। ਤੇਰੇ ਵਰਗਿਆਂ ਨੂੰ ਤਾਂ ਮੈਂ ਵੀ ਨਾ ਦਿਲ ਹੀ ਨਾ ਚੜ੍ਹਨ ਦੇਵਾਂ, ਪਰ ਇੱਕ ਹੈ ਨਾ, ਤੂੰ ਉਹਦਾ ਖੂਨ ਆ, ਉਹਦਾ ਸਕਾ ਭਾਈ ਆ, ਤਾਂ ਨਹੀਂ ਮੇਰਾ ਚੱਲ ਸਕਦੀ ਘਰੇ। ਜੇ ਤੂੰ ਕੋਈ ਹੁੰਦਾ ਨਾ ਚਾਚੇ ਤਾਇਆਂ ਦਾ ਜਾਂ ਕੋਈ ਹੁੰਦਾ ਉਹਦਾ ਯਾਰ ਦੋਸਤ, ਫੇਰ ਤਾਂ ਮੈਂ ਤੈਨੂੰ ਦਿਖਾਉਂਦੀ ਭੰਬੂ ਤਾਰੇ।
ਓਏ, ਜੇ ਖੂਨ ਦਾ ਰਿਸ਼ਤਾ ਹੈ ਸਾਡਾ, ਤਾਂ ਹੀ ਤਾਂ ਤੈਨੂੰ ਕਹਿਣਾ ਵੀ ਹਾਮੀ ਭਰ ਦੇ। ਚਰਨਾ ਹੋਇਆ ਕਿ ਜੱਸਾ ਹੋਇਆ, ਤੇਰੇ ਲਈ ਤਾਂ ਇੱਕ ਸਮਾਨ ਨੇ।
ਦੇਖ ਜੱਸਿਆ, ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਮਰਨਾ ਮਨਜ਼ੂਰ ਆ, ਮੌਤ ਮਨਜ਼ੂਰ ਆ, ਪਰ ਇਹ ਨਹੀਂ ਹੈਗਾ ਮੈਂ ਤੇਰੇ ਥੱਲੇ ਲੱਗ ਕੇ ਰਹੂੰਗੀ ਤੇ ਤੇਰੀ ਲੱਤ ਹੇਠ ਦੀ ਲੰਘੂੰਗੀ।
ਗੱਲ ਸੁਣ ਲੈ ਮੇਰੀ, ਇਸ ਘਰ ਦੇ ਵਿੱਚ ਸਰਦਾਰੀ ਤਾਂ ਮੇਰੀ ਚੱਲਦੀ ਹੈ, ਜਿੱਥੇ ਫਿਰ ਚੌਧਰ ਚੱਲਦੀ ਹੈ ਜੱਸੇ ਦੀ, ਤੇ ਤੁਸੀਂ ਤਾਂ ਜੱਸੇ ਦੇ ਥੱਲੇ ਲੱਗ ਕੇ ਹੀ ਰਹਿਣਾ ਹੈ।
ਨਾਲੇ ਜਿਹੜੀਆਂ ਪੱਟੀਆਂ ਤੂੰ ਮੇਰੇ ਖਸਮ ਨੂੰ ਪੜ੍ਹਾਈਆਂ ਨਾ, ਡਰਾਈਵਰ ਨੂੰ, ਮੇਰੇ ਘਰੇ ਤਾਂ ਤੂੰ ਕਲੇਸ਼ ਪਵਾਤਾ, ਇਹ ਗੱਲ ਤਾਂ ਤੂੰ ਯਾਦ ਰੱਖੀ, ਪਰ ਇਹ ਸੋਚ ਲਈ ਵੀ ਤੇਰਾ ਅੱਗੇ ਕੀ ਬਣੂਗਾ। ਮੈਂ ਤਾਂ ਉਹਨੂੰ ਵੱਸ 'ਚ ਕਰ ਲੂੰਗੀ, ਕਿਵੇਂ ਨਾ ਕਿਵੇਂ ਹਿਸਾਬ ਕਿਤਾਬ ਉਹਦੇ ਨਾਲ ਕਰ ਲੂੰਗੀ। ਜਿਹੜੀਆਂ ਤੂੰ ਉਹਨੂੰ ਕੱਲ ਪੱਟੀਆਂ ਪੜਾਈਆਂ ਸੀ, ਜਿਵੇਂ ਉਹ ਮੈਨੂੰ ਬੋਲਦਾ ਸੀ ਨਾ, ਉਹ ਅੱਜ ਤੱਕ ਨਹੀਂ ਬੋਲਿਆ। ਮੇਰੇ ਮੂਹਰੇ ਪਾਣੀ ਭਰਦਾ ਸੀ, ਮੇਰੀ ਹਰ ਗੱਲ ਮੰਨਦਾ ਸੀਗਾ।
ਓਏ ਤੂੰ ਤਾਂ ਉਹੀ ਔਖੀ ਹੋਈ ਜਾਂਦੀ ਐ, ਨਾਲੇ ਔਖਾ ਕਰ ਰਿਹਾ ਮੈਨੂੰ। ਦੇਖ, ਇੱਕ ਹਾਂ ਦੀ ਖੇਡ ਹੈ ਸਾਰੀ, ਤੂੰ ਹਾਮੀ ਭਰ ਦੇ, ਚੱਲ ਨਾਲੇ ਤੂੰ ਖੁਸ਼ ਤੇ ਨਾਲੇ ਜੱਸਾ।
ਮੈਨੂੰ ਤਾਂ ਇਹੋ ਜਿਹੀਆਂ ਤੇਰੀਆਂ ਖੁਸ਼ੀਆਂ ਦੀ ਲੋੜ ਨਹੀਂ ਹੈਗੀ, ਜਿਹੜੀਆਂ ਮੂੰਹ ਕਿਤੇ ਮਾਰਦੀਆਂ ਤੇ ਅੱਖ ਇਹਨਾਂ ਦੀ ਕਿਤੇ ਹੁੰਦੀ ਹੈਗੀ ਤੇ ਰੂਹ ਇਹਨਾਂ ਦੀ ਕਿਤੇ ਭਟਕਦੀ ਫਿਰਦੀ ਹੁੰਦੀ ਹੈ। ਮੈਨੂੰ ਤਾਂ ਰੱਬ ਦਾ ਦਿੱਤਾ ਨਾ ਮੇਰਾ ਡਰਾਈਵਰ ਹੀ ਚੰਗਾ।
ਕੀ ਖਾਕ ਚੰਗਾ ਉਹ ਤੈਨੂੰ ਹੈ? ਕੀ ਕਰਕੇ ਦਿੰਦਾ? ਆਹ ਦੇਖ ਲੈ, ਦੋਏ ਬਾਹਾਂ ਨੰਗੀਆਂ ਕਰੀ ਫਿਰਦੀਆਂ, ਇੱਕ ਦੋ ਚੂੜੀਆਂ ਨਹੀਂ ਸਰੀਆਂ ਤੂੰ। ਮੇਰੀ ਗੱਲ ਸੁਣ, ਚੂੜੀਆਂ ਦੇ ਨਾਲ ਨਾਲ ਤੈਨੂੰ ਆਹ ਕੰਨਾਂ ਦੀਆਂ ਬਾਲੀਆਂ ਵੀ ਕਰਵਾ ਦੂੰਗਾ।
ਮੈਨੂੰ ਤਾਂ ਇਹੋ ਜਿਹੇ ਬਾਲੀਆਂ ਦੀ ਲੋੜ ਨਹੀਂ। ਨਾਲੇ ਤੂੰ ਇੰਨੀ ਘਟੀਆ ਸੋਚ ਹੈ ਤੇਰੀ, ਤੂੰ ਆਪਦੇ ਭਾਈ ਦੇ ਘਰ ਵਾਲੀ ਤੇ ਅੱਖ ਰੱਖ ਰੱਖੀ ਹੈ ਨਾ, ਉਹਨੂੰ ਤਾਂ ਤੂੰ ਕਹਿਣਾ ਵੀ ਉਹਨੇ ਤੇਰੇ ਸੁੰਨੀਆਂ ਕਲਾਈਆਂ ਕਰ ਰੱਖੀਆਂ। ਤੇਰੀ ਸੋਚ ਕਿੰਨੀ ਕੁ ਚੰਗੀ ਆ।
ਓਏ ਚੰਗੀ ਐ ਤਾਂ ਹੀ ਤਾਂ ਹੈ, ਨਹੀਂ ਤਾਂ ਦੇਖ ਲੈ ਆਪਦਾ ਘਰ ਮੈਂ ਕਿਤੇ ਬਾਹਰ ਵੀ ਲਟਾ ਸਕਦਾ ਸੀ। ਮੈਂ ਆਪਦਾ ਘਰ ਸਾਂਭਣ ਦੀਆਂ ਗੱਲਾਂ ਕਰਦਾ। ਦੇਖ ਲੈ, ਤੇਰੇ ਹੱਥ ਦੀ ਗੱਲ ਹੈ, ਜੇ ਤੂੰ ਘਰ ਸਾਂਭ ਸਕਦੀ ਐ ਤਾਂ ਸਾਂਭ ਲੈ, ਜੇ ਲਟਾਣਾ ਹੈ ਤਾਂ ਲਟਾ ਦਿੰਦਾ ਫਿਰ ਮੈਂ ਬਾਹਰ ਕਿਤੇ।
ਤੈਂ ਘਰ ਸਾਂਭਿਆ ਹੀ ਕਦੋਂ ਸੀਗਾ? ਤੂੰ ਤਾਂ ਸੀਬੋ ਨੂੰ ਨਾ ਮੈਨੂੰ ਨਾ ਡਰਾਈਵਰ ਹੀ ਦੱਸਦਾ ਹੁੰਦਾ ਸੀ ਵਿਆਹ ਤੋਂ ਪਹਿਲਾਂ, ਸਾਰਾ ਕੁਝ ਤਾਂ ਉਹਨੂੰ ਲਟਾਤਾ, ਤਾਂ ਹੀ ਤਾਂ ਤੈਨੂੰ ਕੋਈ ਰਿਸ਼ਤਾ ਨਹੀਂ ਆਇਆ ਹੈਗਾ। ਪਿੰਡ ਵਾਲਿਆਂ ਨੂੰ ਸਭ ਪਤਾ ਵੀ
ਬਸ, ਬੜੀ ਬਕਵਾਸ ਸੁਣ ਲਈ ਐ ਤੇਰੀ ਮੈਂ, ਲੱਗੀਆਂ ਚਵਰ ਚਵਰ ਬੋਕਣ। ਵਗ ਜਾ ਉਰੋਂ, ਕਿਤੇ ਇਹ ਨਾ ਹੋਵੇ ਕਿ ਤੈਨੂੰ ਮੈਂ ਪਾੜ ਕੇ ਵਿਚਾਲੋਂ ਦੋ ਕਰਦਾ।
ਸਿਆਣੇ ਸਹੀ ਕਹਿੰਦੇ ਆ, ਸੱਚੀ ਗੱਲ ਸੁਣ ਕੇ ਨਾ ਗੁੱਸਾ ਆ ਹੀ ਜਾਂਦਾ, ਉਦੋਂ ਮਿਰਚ ਲੱਗਦੀ ਹੈ ਬੰਦੇ ਨੂੰ।
ਮਿਰਚਾਂ ਤਾਂ ਹੁਣ ਤੇਰੇ ਲੱਗਣਗੀਆਂ, ਜਿਹੜੀ ਤੂੰ ਜੱਸੇ ਦੀਆਂ ਦੁਖਦੀਆਂ ਰਗਾਂ ਨੂੰ ਛੇੜ ਗਈ। ਕੋਈ ਗੱਲ ਨਹੀਂ, ਹੁਣ ਤੂੰ ਦੇਖ ਤੇਰੇ ਨਾਲ ਬਣਦਾ ਕੀ ਹੈ। ਨਾ ਤੂੰ ਜਿਉਂਦਿਆਂ 'ਚ, ਨਾ ਤੂੰ ਮਰਿਆਂ 'ਚ, ਮੇਰੇ ਸਾਲੇ ਦੀ।
ਇੰਨੇ ਦਿਨਾਂ ਬਾਅਦ ਆਇਆਗਾ, ਅੱਜ ਵੀ ਮੂੰਹ ਪਰਾਂ ਕਰਕੇ ਪੈ ਗਈ। ਨਿੰਮੋ, ਉਹ ਨਿੰਮੋ।
ਹੁਣ ਨਿੰਮੋ ਤੈਨੂੰ ਚੰਗੀ ਲੱਗਣ ਲੱਗੀ? ਉਹੀ ਆ ਤੂੰ ਬਾਹਰ ਜਿਹੜਾ ਮੇਰੇ ਨਾਲ ਰੰਗ ਤਮਾਸ਼ੇ ਕਰਦਾ ਸੀ। ਸ਼ਰਮ ਨਹੀਂ ਆਈ ਹੈਗੀ ਉਦੋਂ?
ਉਹ ਚੱਲ ਕੋਈ ਨਾ, ਛੱਡ ਦੇ ਉਹ ਗੱਲ ਯਾਰ। ਕਿੰਨੇ ਦਿਨਾਂ ਬਾਅਦ ਮੈਂ ਘਰੇ ਆਇਆਗਾ, ਤੇਰਾ ਹੀ ਕੰਜਰ ਕਲੇਸ਼ ਸਾਰਾ ਦਿਨ।
ਮੈਨੂੰ ਤਾਂ ਤੇਰੀ ਲੋੜ ਨਹੀਂ ਹੈਗੀ ਇਹੋ ਜਿਹੇ ਪਿਆਰ ਦੀ।
ਮੈਨੂੰ ਤਾਂ ਲੋੜ ਆ ਫਿਰ ਤੇਰੀ, ਐਂ ਕਿਉਂ ਕਰਦੀ ਐ?
ਅੱਛਾ, ਉਦੋਂ ਤਾਂ ਆਪਦੇ ਭਾਈ ਮਗਰ ਲੱਗ ਕੇ ਮੇਰੇ ਨਾਲ ਕੀ ਕੁੱਤੇ ਖਾਣੀ ਕਰਦਾ ਸੀਗਾ, ਹੁਣ ਤੈਨੂੰ ਮੇਰੀ ਲੋੜ ਆ ਰਾਤ ਨੂੰ, ਹੁਣ ਤੈਨੂੰ ਨਿੰਮੋ ਦੀ ਯਾਦ ਆ ਗਈ, ਹੁਣ ਤੈਨੂੰ ਨਿੰਮੋ ਚੰਗੀ ਲੱਗਣ ਲੱਗ ਗਈ ਹਨਾ। ਦੂਰ ਹੋ ਕੇ ਬੈਠ ਮੇਰੇ ਤੋਂ ਨਾਲੇ।
ਉਹ ਨਿੰਮੋ, ਮੇਰੀ ਗੱਲ ਸੁਣ, ਯਾਰ ਗੱਲ ਵੀ ਸੁਣ ਲੈ, ਜਦੋਂ ਤੂੰ ਮੇਰੇ ਭਾਈ ਨੂੰ ਮਾੜਾ ਚੰਗਾ ਬੋਲਦੀ, ਚੱਲ ਮੈਥੋਂ ਬੋਲਿਆ ਗਿਆ, ਮੈਂ ਤੇਥੋਂ ਮਾਫੀ ਮੰਗਦਾ।
ਪਰੇ ਕਰ। ਭਾਈ ਤਾਂ ਤੈਨੂੰ ਪਿਆਰਾ ਹੋ ਗਿਆ ਤੇ ਨਿੰਮੋ ਤੈਨੂੰ ਪਿਆਰੀ ਨਹੀਂ ਹੋਈ ਹੈਗੀ, ਹੈਂ?
ਓਹੋ, ਜੇ ਤੂੰ ਮੈਨੂੰ ਪਿਆਰੀ ਐ ਤਾਂ ਹੀ ਤੇਥੋਂ ਗਲਤੀ ਮੰਨਦਾ ਵੀ
ਮੈਨੂੰ ਤਾਂ ਲੋੜ ਨਹੀਂ ਹੈਗੀ, ਮੇਰੇ ਲਵੇ ਜੇ ਨਾ ਲੱਗ, ਦੂਰ ਰਹਿ ਮੇਰੇ ਤੋਂ। ਮੈਂ ਇਹੋ ਜਿਹੇ ਤੋਂ ਕੀ ਕਰਾਉਣਾ? ਕਦੇ ਭਾਈ ਦਾ ਬਣ ਜੂ, ਕਦੇ ਨਿੰਮੋ ਦਾ ਬਣ ਜੂ, ਕਦੇ ਚੱਕ ਕੇ ਮੂੰਹ ਆਪਦੀ ਮਾਂ ਦਾ ਬਣ ਜੂਗਾ।
ਮੈਂ ਤਾਂ ਵਿਚਾਲੇ ਫਸ ਰਿਹਾ, ਮੈਂ ਕੀ ਕਰਾਂ? ਮੇਰੇ ਵਰਗੀ ਜ਼ਿੰਦਗੀ ਤਾਂ ਰੱਬ ਕਿਸੇ ਨੂੰ ਵੀ ਨਾ ਦੇਵੇ। ਨਿੰਮੋ, ਐਂ ਕਿਉਂ ਕਰਦੀ ਐ ਯਾਰ? 15 ਦਿਨਾਂ ਬਾਅਦ ਮੈਂ ਊਂ ਆਇਆਗਾ, ਅੱਜ ਤੈਨੂੰ ਮੂਡ ਖਰਾਬ ਕਰਤਾ, ਮੰਨ ਜਾ ਯਾਰ।
ਮੈਂ ਤੈਨੂੰ ਇੱਕ ਵਾਰੀ ਕਹਿਤਾ ਨਾ ਬੰਦੇ ਵਾਂਗੂ ਵੀ ਮੈਨੂੰ ਹੱਥ ਨਾ ਲਾ ਤੇ ਨਾ ਲਾ। ਨਹੀਂ ਤੈਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਫਿਰ।
ਸੁਭਾਅ ਨੂੰ ਹੋਰ ਮੈਂ ਕਿਹਦੇ ਲਵੇ ਜਾਵਾਂ? ਤੂੰ ਮੇਰੇ ਨਾਲ ਵਿਆਹੀ ਹੋਈ ਐ।
ਆ ਜਿਹੜੀਆਂ ਕੋਲੇ ਬਾਹਰ ਮੂੰਹ ਮਾਰ ਕੇ ਆਉਨੇ ਹੋਗੇ, ਡਰਾਈਵਰ ਤਾਂ ਹੁੰਦੇ ਹੀ ਇਹ ਜਿਹੇ ਆ, ਉਹਨਾਂ ਕੋਲੇ ਵਗ ਜਾ ਕਰ, ਮੇਰੀਆਂ ਸੌਕਣਾਂ ਕੋਲੇ।
ਕਿਹੜਾ ਭੈਣ ਦਾ ਖਸਮ ਕਹਿੰਦਾ ਤੈਨੂੰ? ਹਰੇਕ ਡਰਾਈਵਰ ਇੱਕੋ ਜਿਹਾ ਨਹੀਂ ਹੁੰਦਾ।
ਮੇਰੇ ਨਾਲ ਵੱਧ ਘੱਟ ਗੱਲ ਜੀ ਨਾ ਕਰ, ਪਹਿਲੇ ਹੀ ਮੇਰਾ ਸਿਰ ਦੁਖੀ ਜਾਂਦਾ, ਪਰਾਂ ਹੋ ਜਾ ਇੱਥੋਂ।
ਓ ਯਾਰ ਨਿੰਮੋ, ਐਂ ਕਿਉਂ ਕਰਦੀ ਐ?
ਮੈਨੂੰ ਉੱਠ ਕੇ ਜਾਣਾ ਪਊਗਾ, ਤੂੰ ਨਹੀਂ ਮੈਨੂੰ ਇੱਥੇ ਸੌਣ ਦਿੰਦਾ, ਮੈਂ ਤਾਂ ਬਾਹਰ ਜਾ ਕੇ ਮੰਜੇ ਤੇ ਹੀ ਸੌਂ ਜੂ।
ਜਾ ਮੇਰੇ ਸਾਲੇ ਦੀ ਉਰੋਂ ਨਿਕਲ ਬਾਹਰੇ ਫਿਰ।
ਨਿਕਲ ਬਾਹਰੇ ਨਾਲੇ ਹੋਰ।
ਆ ਏਸੀ ਦਾ ਪਟਾਊਂ ਮੇਰੇ ਸਾਲੇ ਦੀ, ਤੈਨੂੰ ਮੈਂ ਪੈਣ ਦਿਆ ਕਰੂੰ ਏਸੀ ਦਾ।
ਏਸੀ ਨੂੰ ਬੰਨ੍ਹ ਕੇ ਆਪਦੇ ਨਾਲ ਲੈ ਜੀਂ।
ਖਸਮਾਂ ਦੀ। ਤੂੰ ਲੈ ਜਾ ਨਾਲ, ਪੱਟ ਕੇ ਲੈ ਜਾ ਇਹਨੂੰ। ਕੀ ਬੰਦਾ ਕਰੂਗਾ ਭੈਣ ਜਦਾ ਕਰੀ ਆ, 15 ਦਿਨਾਂ ਬਾਅਦ ਬੰਦਾ ਊਂ ਆਏਗਾ, ਕੰਜਰ ਕਲੇਸ਼ ਹੋਰ ਛੇੜ ਲੈਣਗੇ। ਭੈਣ ਦੇ ਖਸਮ, ਜੇ ਤੇਰੇ ਭਾਈ ਨੂੰ ਕੀ ਮਾੜਾ ਚੰਗਾ ਬੋਲੇ ਫੇਰ। ਚੱਲ ਮਣਾ ਸੌਂ ਜਾ।
ਬੇਬੇ।
ਹਾਂ ਪੁੱਤ।
ਮੈਂ ਤਾਂ ਨਾ ਤੇਰੇ ਲਵੇ ਆਈ ਸੀ, ਠੀਕ ਆ ਤੂੰ?
ਠੀਕ ਆ ਬਾਈ, ਤੂੰ ਦੱਸ ਕਿਵੇਂ ਆਉਣਾ ਹੋਏ?
ਬੇਬੇ, ਕੀ ਦੱਸਾਂ, ਮੈਂ ਨਾ ਤੇਰੇ ਕੋਲੇ ਕਿਹੜੇ ਮੂੰਹ ਨਾਲ ਆਈ ਸੀ। ਅੜੇ ਮੇਰੇ ਤਾਂ ਨਾ ਮੇਰੇ ਜੇਠ ਨੇ ਮੈਨੂੰ ਤਪਾ ਰੱਖਿਆ ਗਾ। ਮੇਰੇ ਜੇਠ ਨੇ ਤਾਂ ਐਡਾ ਕਲੇਸ਼ ਕਰਾ ਰੱਖਿਆ ਨਾ ਮੇਰੇ ਘਰੇ, ਬਸ ਇੱਕ ਮਰੀ ਨਹੀਂ ਮੈਂ ਕੁਛ ਖਾ ਕੇ, ਕਸਰ ਉਹਨੇ ਕੋਈ ਨਹੀਂ ਛੱਡੀ ਮੇਰੇ ਨਾਲ।
ਪੁੱਤ, ਘਰ ਘਰ ਇਹੀ ਹਾਲ ਹੈ। ਜਦ ਮੈਂ ਵਿਆਹੀ ਆਈ ਤੀ ਨਾ, ਮੇਰੀ ਕਹਾਣੀ ਸੁਣ ਲੈ। ਮੇਰੇ ਘਰ ਚਾਰ ਤੇ ਚਾਰ ਹੈਂ, ਪੁੱਛ ਨਾ ਪੁੱਛ, 5 ਕਿਲੋ ਆਟਾ ਗੁੱਝਦਾ ਤੀ, ਨਾ ਇਹ ਅਖੇ ਕੰਜਰਾਂ ਨੂੰ ਨਾ ਤਾਂ ਰੋਟੀ ਪਕਾ ਕੇ ਖਵਾਉਂਦੀ ਤੀ, ਨਾ ਮੈਂ ਛਿੱਤਰ ਖਾਂਦੀ ਤੀ। ਹੈਂ, ਇਹੀ ਹਾਲ ਹੁੰਦੇ ਨੇ ਪੁੱਤ, ਦੇਰ ਜੇਠਾਂ ਨਾਲ ਕੱਟਣਾ ਬਹੁਤ ਔਖਾ।
ਦੇਖ ਬੇਬੇ, ਮੈਂ ਤਾਂ ਉਹਨੂੰ ਚੰਗਾ ਰੋਟੀ ਟੁੱਕ ਦਿੰਨੀ ਆ, ਸੋਹਣੇ ਉਹਨੂੰ ਕੱਪੜੇ ਲੀੜੇ ਦਿੰਨੀ ਆ, ਤਾਂ ਵੀ ਮੇਰੇ ਤੇ ਕੁੜੇ ਗੰਦੀ ਅੱਖ ਰੱਖਦਾ। ਉਹਨੂੰ ਤਾਂ ਜਮੀ ਸ਼ਰਮ ਨਹੀਂ ਹੈਗੀ ਵੀ ਮੇਰੀ ਵੱਡੇ ਭਰਾ ਦੀ ਬਹੂ ਆ ਇਹ।
ਇਹ ਤੂੰ ਛੱਡ ਦੇ ਗੱਲਾਂ, ਇਹ ਤਾਂ ਬਹੁਤ ਪਹੁੰਚੇ ਹੁੰਦੇ ਨੇ ਛੜੇ ਮਲੰਗ। ਕਾਹਨੂੰ ਪੁੱਛਦੀ ਐ, ਮੇਰੇ ਨਾਲ ਬਣੀਆਂ ਹੋਈਆਂ ਨੇ ਪੁੱਤ।
ਹੁਣ ਤੂੰ ਮੈਨੂੰ ਐਂ ਦੱਸ, ਮੈਂ ਤਾਂ ਤੇਰੇ ਤੋਂ ਇਹ ਸਕੀਮ ਲੈਣ ਆਈ ਆ ਵੀ ਮੈਂ ਉਹਦਾ ਹੱਲ ਕੀ ਕਰਾਂ ਹੁਣ।
ਦੇਖ ਪੁੱਤ, ਮੈਂ ਤਾਂ ਗੱਲ ਸਮਝਾਉਣ ਦੀ ਇਹੀ ਹੈ, ਨਾ ਤਾਂ ਪੈਸਾ ਜਾਂਦਾ ਨਾਲ, ਨਾ ਜਾਇਦਾਦ ਜਾਊ ਨਾਲ, ਹੈਂ, ਨਾ ਆਪਣੇ ਤਾਂ ਤੁਰ ਜਾਣਾ, ਨਾ ਜੇ ਜਾਊ ਤਾਂ ਇੱਜ਼ਤ ਜਾਊ ਨਾਲ, ਹੋਰ ਕੁਛ ਨਹੀਂ ਜਾਣਾ।
ਠੀਕ ਹੈ ਬੇਬੇ।
ਚੰਗਾ ਪੁੱਤ, ਮੈਂ ਜਾਂਦੀ ਹਾਂ।
ਨਮੋ, ਦੇਖ, ਆਪਣੇ ਘਰ ਦੀ ਗੱਲ ਹੈ। ਆਹ ਰਾਤ ਮੈਂ ਸੁਣ ਲਿਆ, ਆਹ ਚਰਨਾ ਹੈ ਨਹੀਂ ਤੇਰੇ ਲਾਇਕ, ਤੇ ਤੂੰ ਆਪਦੀ ਜਵਾਨੀ ਐਵੇਂ ਨਾ ਖਰਾਬ ਕਰ। ਮੰਨ ਲੈ ਗੱਲ, ਘਰ ਦੀ ਗੱਲ ਘਰ 'ਚ ਰਹਿ ਜੂਗੀ। ਮੈਥੋਂ ਤੇਰਾ ਆਹ ਦੁੱਖ ਜਰਿਆ ਨਹੀਂ ਜਾਂਦਾ।
ਗੱਲ ਤਾਂ ਤੇਰੀ ਸਹੀ ਹੈ, ਤੂੰ ਹੀ ਮੇਰੀ ਹਸਰਤ ਪੂਰੀ ਕਰ ਸਕਦਾ। ਮੈਂ ਵੀ ਨਾ ਉਹਦੇ ਪਿੱਛੇ ਐਵੇਂ ਹੀ ਭਟਕਦੀ ਫਿਰਦੀ ਸੀਗੀ।
ਉਹ ਤੈਨੂੰ ਸ਼ਰਮ ਨਹੀਂ ਆਈ? ਮੇਰੇ ਬਾਈ ਲਵੇ ਬੈਠੀ ਐ, ਬੋਲਦੀ ਕਿਉਂ ਨਹੀਂ? ਨਾਲੇ ਬਾਈ ਕਿਉਂ ਨਹੀਂ ਬੋਲਦਾ? ਬਾਈ, ਬਾਈ, ਕੀ ਹੋਇਆ ਬਾਈ ਨੂੰ? ਬਾਈ ਕਾਹਤੋਂ ਨਹੀਂ ਬੋਲਦਾ? ਬੋਲਦੀ ਕਿਉਂ ਨਹੀਂ?
ਹੁਣ ਨਹੀਂ ਇਹ ਬੋਲਦਾ।
ਕਿਉਂ?
ਸਾਰੀ ਉਮਰ ਇਹ ਤਾਂ ਮਰ ਗਿਆ।
ਮਰ ਗਿਆ? ਬਾਈ ਓਏ, ਬਾਈ, ਬਾਈ, ਬਾਈ ਨੂੰ ਕਿਹਨੇ ਮਾਰਿਆ?
ਬਾਈ ਨੂੰ ਤੇਰੇ ਨੂੰ ਮੈਂ ਮਾਰਿਆ। ਮੇਲੋ ਤਾਈ ਕਹਿੰਦੀ ਸੀ, ਬੰਦੇ ਨਾਲ ਜ਼ਮੀਨ ਨਹੀਂ ਜਾਂਦੀ, ਨਾਲ ਜਾਂਦੀ ਹੈ ਨਾ ਤਾਂ ਇੱਜ਼ਤ ਜਾਂਦੀ ਆ।
ਹਾਂ ਵੀ ਦੋਸਤੋ, ਜੇਕਰ ਕਹਾਣੀ ਤੁਸੀਂ ਨੇ ਇੱਥੇ ਤੱਕ ਦੇਖ ਲਈ, ਇਹਦਾ ਮਤਲਬ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੈ, ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਹੀ ਨਾ ਭੁੱਲਿਓ। ਧੰਨਵਾਦ।